ਹਾਂਜੀ ਦੋਸਤੋ, ਕੀ ਹਾਲ ਹੈ ਜੀ? ਅੱਜ ਮੇਰੇ ਪਿੰਡ ਖੀਵਾ ਖੀਵਾ ਕਲਾਂ ਸਤਪਾਲ ਸਿੰਘ ਸੱਤੀ ਦੇ ਘਰ ਪਹੁੰਚੇ ਹਾਂ, ਜੋ ਕਿ ਭਾਂਡੇ ਬਣਾਉਣ ਦੇ ਕੰਮ ਕਰਦੇ ਨੇ। ਪੁਰਾਣੇ ਸਮੇਂ ਵਿੱਚ ਅਤੇ ਅੱਜ ਵੀ ਉਹੀ ਹੈ ਜ਼ਮਾਨਾ। ਸਾਡੀਆਂ ਮਾਤਾ ਹੋਰੀਆਂ ਕੂਜੜੇ ਬਣਾ ਰਹੀਆਂ ਨੇ। ਇੱਧਰ ਸੱਤੀ ਭਰਾ ਲੱਗਿਆ ਹੋਇਆ ਹੈਗਾ। ਹੋਰ ਜੀ ਸਤਪਾਲ ਜੀ, ਠੀਕ ਹੋ ਜੀ?
ਹਾਂ ਜੀ, ਠੀਕ ਹੈ ਜੀ।
ਇੱਧਰ ਸਤਨਾਮ ਸਿੰਘ ਜੀ ਸਾਡੇ। ਤੇ ਆਜੋ ਮੌਕੇ 'ਤੇ ਤੁਹਾਡੇ ਇੱਧਰ ਆਪਣੀ ਬਾਪੂ ਜੀ ਬਣਾ ਰਹੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕਿਵੇਂ ਬਣਦੇ ਨੇ, ਕਿੰਨੀ ਕੁ ਮਿਹਨਤ ਲੱਗਦੀ ਹੈ ਤੇ ਕੀ ਪ੍ਰੋਸੈਸ ਆ ਇਹਦਾ। ਹੋਰ ਜੀ ਬਾਪੂ, ਠੀਕ ਹੋ ਜੀ?
ਵਧੀਆ ਬਾਈ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ।
ਮਾੜਾ ਹੋਰ ਠੀਕ ਹੋ ਜੀ? ਕਿਵੇਂ ਵੀ ਪਾਪਾ ਮੰਨ ਲਈਏ ਵੀ ਜਦੋਂ ਪਹਿਲਾਂ ਜ਼ਮਾਨਾ ਸੀਗਾ ਬਾਹਲਾ ਤੁਹਾਡੇ ਸਮੇਂ ਦਾ ਹੈ ਨਾ, ਉਦੋਂ ਇਹ ਇਹਨਾਂ ਦੀ ਕੀਮਤ ਵੀ ਜ਼ਿਆਦਾ ਪੈਂਦੀ ਸੀ, ਜ਼ਿਆਦਾ ਵਿਕਦੇ ਸੀ। ਹੁਣ ਕੀ ਦੇਖਦੇ ਹੋ ਜੀ ਅੱਜ ਕੱਲ੍ਹ ਦੇ ਸਮੇਂ ਨੂੰ ਦੇਖ ਕੇ?
ਅੱਜ ਕੱਲ੍ਹ ਦਾ ਸਮਾਂ ਤਾਂ ਨਾ ਤਾਂ ਬੱਚੇ ਕਰਕੇ ਰਾਜੀ ਨੇ, ਮਿਹਨਤ ਹੁੰਦੀ ਆ ਜ਼ਿਆਦੇ, ਮਹਿੰਗਾਈ ਦੇ ਹਿਸਾਬ ਨਾਲ ਨਾ ਇਹਦਾ ਵੱਟੀ ਦਾ ਕੁਛ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਸੀਂ ਐਂ ਲਾ ਲਓ, ਸ਼ਹਿਰ 'ਚ ਤਾਂ ਇਹਦੀ ਕੀਮਤ ਹੈਗੀ ਹੈ ਕੁਛ, ਅਸੀਂ ਪੇਂਡੂ ਲੋਕ ਆ, ਲੋਕਾਂ ਨਾਲ ਜੁੜੇ ਹਾਂ।
ਹਾਂਜੀ।
ਜੇ ਕੋਈ ਬੱਚਾ ਮੰਨ ਲਓ ਇੱਥੇ ਅੱਧਾ ਕਿੱਲੋ ਦਾਣੇ ਲੈ ਕੇ ਵੀ ਆ ਗਿਆ, ਅਸੀਂ ਉਹਨੂੰ ਵੀ ਨਹੀਂ ਮੋੜ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਜੇ ਇਹਦੀ ਮਿਹਨਤ ਦਾ ਅਸੀਂ ਹਿਸਾਬ ਲਾਈਏ ਤਾਂ ਇਹਦੀ ਕੀਮਤ ਕੋਈ ਨਹੀਂ।
ਠੀਕ ਹੈ ਜੀ।
ਇਹਦਾ ਥੋੜ੍ਹਾ ਜਿਹਾ ਅਸੀਂ ਕਰਾਉਂਦੇ ਹਾਂ, ਅਸੀਂ ਵੀ ਸ਼ਾਇਦ ਹੋ ਸਕਦਾ ਇੱਕ ਅੱਧਾ ਸਾਲ ਕਰਕੇ ਛੱਡ ਦਈਏ। ਜੇ ਅਸੀਂ ਇਹ ਚੀਜ਼ ਮੁੱਲ ਲੈ ਕੇ ਆਉਣੀ ਹੈ ਜਿਹੜੀ ਆ ਬਣਾਉਂਦੇ ਹਾਂ ਮੈਂ, ਇਹ ਸਾਨੂੰ ਚਾਲੀ ਰੁਪਈਆਂ ਦਾ ਜੋੜਾ ਪਊਗਾ ਮੁੱਲ ਸਾਨੂੰ ਆਪ ਨੂੰ।
ਠੀਕ ਹੈ ਜੀ। ਮੰਨ ਜੇ ਆਪਾਂ ਦੋ ਲੈ ਕੇ ਆਉਂਦੇ, ਆਪਾਂ ਨੂੰ ਚਾਲੀ ਦਾ ਪਊਗਾ।
ਦੋ ਲੈ ਕੇ ਚਾਲੀ ਦੀਆਂ ਪੈਣਗੀਆਂ, ਆਉਣਗੀਆਂ ਨੰਗੇ ਮੂੰਹ ਇਹ ਖਾਲੀ, ਜਿਹੜੀ ਉੱਤੇ ਉਹ ਢੱਕਣ ਵੀ ਨਹੀਂ ਦਿੰਦੇ।
ਠੀਕ ਹੈ ਜੀ। ਠੀਕ, ਇਹਦੇ ਉੱਪਰ ਮਤਲਬ ਢੱਕਣ ਵੀ ਨਹੀਂ ਹੋਣਾ। ਠੀਕ ਹੈ ਜੀ।
ਸ਼ਾਇਦ ਹੋ ਸਕਦਾ ਉਹ ਦੇਣ, ਕੀਮਤ ਹੋਰ ਵੱਧ ਜੇ।
ਠੀਕ ਹੈ ਜੀ।
ਚਾਲੀ ਰੁਪਏ ਤੁਸੀਂ ਹਿਸਾਬ ਲਾ ਲਓ, ਲਿਆ ਕੇ ਅਸੀਂ ਇੱਥੇ ਕੀ ਭਾਅ ਵੇਚਾਂਗੇ? ਨਾ ਤਾਂ ਅੱਜ ਮੰਨ ਲੈ ਇਹਨੂੰ ਅਸੀਂ ਤਾਂ ਇੱਕ ਥੋੜ੍ਹਾ ਜਿਹਾ ਇਹ ਹੈ ਵੀ ਲੋਕਾਂ ਨਾਲ ਜੁੜਿਆ ਕਰਕੇ ਬਣਾਈ ਜਾਂਦੇ ਹਾਂ। ਜੇ ਬਣਾ ਦੇ ਤੇ ਤੁਹਾਡੇ ਵਰਗੇ ਕਹਿਣਗੇ ਵੀ ਭਾਈ ਪਤਾ ਨਹੀਂ ਇਹ ਉਹ ਹੋ ਗਏ, ਵਾਹ ਹੋ ਗਏ, ਵੀ ਆਪਦਾ ਕਿੱਤਾ ਛੱਡ ਕੇ।
ਨਾ ਠੀਕ ਹੈ ਜੀ। ਹਾਂਜੀ।
ਅਸੀਂ ਥੋੜ੍ਹਾ ਬਹੁਤਾ ਬੇਸ਼ਰਮੀ ਦੇ ਮਾਰੇ ਹੀ ਬਣਾਈ ਜਾਂਦੇ ਹਾਂ। ਹੁਣ ਇਹਦੇ 'ਚ ਹੈ ਕੁਛ ਨਹੀਂ, ਹੁਣ ਨਾ ਮਿੱਟੀ ਮਿਲਦੀ ਹੈ, ਮਿੱਟੀ ਬਾਹਰੋਂ ਨਾਲੇ ਚੋਂ ਲਿਆਏ ਰਾਤ ਨੂੰ ਜਖੇਪਲ ਤੋਂ, ਉਹ ਵੀ ਚੋ ਇਹ ਵੀ ਚੋਰੀਏ ਲੈ ਕੇ ਵੀ ਜਖੇਪਲ ਤੋਂ ਲਿਆਂਦੀ ਵੀ ਚੋਰੀ ਨਾਲ।
ਅੱਛਾ ਜੀ। ਜਖੇਪਲ ਤੋਂ ਲੈ ਕੇ ਆਏ ਮਿੱਟੀ? ਅੱਛਾ। ਠੀਕ ਹੈ ਜੀ।
ਇਹ ਨਹੀਂ ਹੋ ਸਕਦਾ ਦਿਨੇ ਜਾਂਦੇ ਤਾਂ ਥਾਣੇ ਵਾਲੀ ਫੜ ਕੇ ਲੈ ਜਾਂਦੇ।
ਅੱਛਾ, ਮੰਨ ਆਪਾਂ ਮੰਨ ਲਈਏ ਵੀ ਮਿਹਨਤ ਆਪਣੀ ਇਸ ਚੀਜ਼ 'ਤੇ ਫੁੱਲ ਲੱਗਦੀ ਹੈ, ਪਰ ਇਹਦਾ ਸਹੀ ਮੁੱਲ ਨਹੀਂ ਮਿਲਦਾ।
ਹੋਰ ਨਾ ਨਾ ਨਾ, ਮੁੱਲ ਹੈ ਨਹੀਂ ਇਹਦਾ ਕੋਈ,
ਵੀ ਜੇ ਕੋਈ ਆਪਣੇ ਘਰੇ ਆਉਂਦਾ, ਆਪਾਂ ਉਹਨੂੰ ਖਾਲੀ ਵੀ ਨਹੀਂ ਮੋੜਦੇ ਹੈ ਨਾ, ਵੀ ਆਲਾ ਮਾਣ ਕਰਕੇ ਆਉਂਦਾ ਇੱਥੇ।
ਖਾਲੀ ਵੀ ਨਹੀਂ ਮੋੜਦੇ। ਅਸੀਂ ਰੁੱਖਾ ਹੋ ਕੇ ਵੀ ਨਹੀਂ ਕਹਿ ਸਕਦੇ ਵੀ ਅਸੀਂ ਤਾਂ ਇੰਨੇ ਹੀ ਲੈਣੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਬਸ ਇਹ ਥੋੜ੍ਹਾ ਜਿਹਾ ਹੁਣ ਕੋਈ ਜ਼ਮਾਨਾ ਚੇਂਜ ਹੋ ਗਿਆ, ਮਾਡਰਨ ਹੋ ਗਏ, ਦੀਵੇ ਦੂਵੇ ਦੂਜੇ ਪਲਾਸਟਿਕ ਦੇ ਵੀ ਆਉਣ ਲੱਗ ਗਏ।
ਹਾਂ, ਪਲਾਸਟਿਕ ਦੇ ਚੱਲਦੇ ਨੇ ਜੀ, ਹਾਂ।
ਹਾਂ ਹਾਂ, ਇਹ ਛੱਡੀ ਜਾਂਦੇ ਨੇ ਪਿੰਡਾਂ 'ਚ ਤਕਰੀਬਨ ਸਾਡੇ ਵਰਗੇ ਨੇ ਜਿਹੜੇ ਬਜ਼ੁਰਗ ਥੋੜ੍ਹੇ ਬਹੁਤੇ ਹੈਗੇ ਨੇ ਬਣਾਉਂਦੇ ਨੇ, ਤੇ ਬਾਕੀ ਹੁਣ ਵਾਲਾ ਮੁੰਡਾ ਕੰਮ ਕਰਕੇ ਰਾਜੀ ਨਹੀਂ।
ਠੀਕ ਹੈ ਜੀ।
ਉਹ ਸਾਡੇ ਜਵਾਕ ਨੇ, ਸਾਡਾ ਜਵਾਕ ਨਹੀਂ ਕੋਈ ਗਾਹਾਂ ਨੂੰ ਇਹਨੂੰ ਕਰੂਗਾ। ਆਹ ਸਾਤੋਂ ਨਹੀਂ ਨੇ ਇਹ ਵੀ ਮਿਹਨਤ ਵਾਲੀ ਹੈ।
ਉਹ ਪਤਾ ਉਹਨਾਂ ਨੂੰ ਵੀ ਮਿਹਨਤ ਬਾਹਲੀ ਲੱਗਦੀ ਆ, ਮੁੱਲ ਆਪਾਂ ਨੂੰ ਸਹੀ ਮਿਲ ਨਹੀਂ ਰਿਹਾ ਹਨਾ, ਤਾਂ ਹੀ ਆਪਣਾ ਜਿਹੜਾ ਕਲਚਰ ਹੈ ਇਹ ਪੁਰਾਣਾ, ਇਹ ਸ- ਛੱਡਣ ਦੀ ਲਈ ਮਜਬੂਰੀ ਆ।
ਤੁਸੀਂ ਜਿਹਨੂੰ ਮਰਜ਼ੀ ਦੇਖ ਲਓ, ਹਰੇਕ ਬੰਦਾ ਜਿਵੇਂ ਪਹਿਲਾਂ ਲਾ ਲਓ ਆਪਣੇ ਰਵਿਦਾਸੀਏ ਹੁੰਦੇ, ਕੋਈ ਜੋੜੇ ਕਰਦੇ ਸੀ ਪਿੰਡਾਂ 'ਚ, ਹੋਰ ਕਰਦੇ, ਹੁਣ ਕੋਈ ਬੱਚਾ ਦੱਸੇ ਕਰਦਾ ਕੋਈ? ਦੂਜੇ ਕੰਮਾਂ 'ਚ ਪੈ ਗਏ ਸਾਰੇ।
ਨਾ ਨਾ, ਠੀਕ ਹੈ ਜੀ।
ਸਾਡੀ ਬਿਰਾਦਰੀ ਦੇ ਵੀ ਲੋਕ ਇਹ ਕੰਮ ਛੱਡ ਕੇ ਹੋਰ ਕੰਮਾਂ, ਕੋਈ ਮਿਸਤਰੀ ਬਣੇ ਦਾ ਕੰਮ ਵੀ ਕਰੀ ਜਾਂਦੇ ਨੇ, ਹੂੰ।
ਹੂੰ।
ਕੋਈ ਮੋਬਾਈਲਾਂ ਦਾ ਕਰਦਾ, ਕੋਈ ਕਾਸੇ ਦਾ ਕਰਦਾ।
ਵੀ ਮੰਨ ਆਪਾਂ ਲਾ ਲਈਏ ਵੀ ਪਿੰਡ ਵਿੱਚ ਆਪਣੇ ਕ- ਪਿੰਡ ਖੀਵੇ ਚੱਲਦਾ ਇਹਦਾ ਵਧੀਆ ਚੱਲ ਚੱਲਦਾ ਕੰਮ?
ਚੱਲਦਾ ਤਾਂ ਇੱਕ ਧੱਕੇ ਧੁੱਕੇ ਨਾਲ ਹੀ ਚੱਲਦਾ, ਕੋਈ ਇਹ ਨਹੀਂ, ਸਾਡੀ ਮਜਬੂਰੀ ਹੈ ਯਾਰ ਇੱਕ ਪਾਸੇ ਇੱਕ ਬਣਾਉਣਾ।
ਧੱਕੇ ਧੁੱਕੇ ਨਾਲ ਹੀ ਚੱਲਦਾ ਹੈ। ਠੀਕ ਹੈ ਜੀ।
ਸਾਲ ਦੋ ਸਾਲ ਹੋ ਸਕਦਾ ਮੈਂ ਆ ਜਿਹਨਾਂ ਬਣਾਈ ਅਸੀਂ, ਫਿਰ ਬਾਅਦ 'ਚ ਇਹ ਨਹੀਂ ਬੱਚੇ ਨਹੀਂ ਸ਼ਾਇਦ ਨਾ ਹੀ ਬਣਾਉਣ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਇੱਕ ਬਣਾ ਕੇ ਦਿਖਾ ਦਿਓ ਫਿਰ, ਕਿਵੇਂ ਤਿਆਰ ਕਰਦੇ ਹੋ ਤੁਸੀਂ।